ਅਮਰੀਕਾ ਤੋਂ ਡਿਪੋਰਟ ਹੋਏ 119 ਯਾਤਰੀਆਂ ਦੀ ਦੂਜੀ ਜਿਹੜੀ ਫਲਾਈਟ ਹੈ, ਉਹ ਇਸ ਵੇਲੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਪਹੁੰਚ ਰਹੀ ਹੈ। ਹਾਲਾਂਕਿ ਏਅਰਪੋਰਟ ਤੇ ਖਾਸੀ ਚਹਿਲ ਪਹਿਲ ਨਜ਼ਰ ਆ ਰਹੀ ਹੈ, ਪਰ ਸਭ ਤੋਂ ਅਹਿਮ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਸ ਤਰ੍ਹਾਂ ਦੇ ਨਾਲ ਪ੍ਰਧਾਨ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਐਲਾਨ ਪਹਿਲਾਂ ਤੋਂ ਕੀਤਾ ਗਿਆ ਸੀ ਕਿ ਡਿਪੋਰਟ ਹੋ ਕੇ ਆ ਰਹੇ ਭਾਰਤੀਆਂ ਦੇ ਲਈ ਰਿਹਾਇਸ਼, ਲੰਗਰ ਪਾਣੀ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਊਗਾ। ਤਾਂ ਤਸਵੀਰਾਂ ਇਸ ਵੇਲੇ ਸਮਾਂ 1:13 ਦਾ ਹੋ ਚੁੱਕਿਆ ਹੈ, ਰਾਤ 1:13 ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਾਜ਼ਰ ਲੋਕਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ, ਚਾਹ ਵਰਤਾਈ ਜਾ ਰਹੀ ਹੈ। ਇਹ ਤਸਵੀਰਾਂ ਸੇਵਾ ਦੀਆਂ ਨੇ ਜੋ ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਵੇਲੇ ਤੜਕਸਾਰ 1:13 ਤੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਿਰਫ ਦਾਲ ਪ੍ਰਸ਼ਾਦਾ ਜਾਂ ਚਾਹ ਦਾ ਨਹੀਂ, ਬਲਕਿ ਵਿਸ਼ੇਸ਼ ਵੋਲਵੋ ਬੱਸਾਂ ਵੀ ਇੱਥੇ ਤੈਨਾਤ ਕੀਤੀਆਂ ਗਈਆਂ ਨੇ ਡਿਪੋਰਟ ਹੋ ਕੇ ਪਰਤੇ ਪੰਜਾਬੀਆਂ ਨੂੰ ਘਰੋਂ ਘਰੀ ਪਹੁੰਚਾਉਣ ਦੇ ਲਈ। ਤੋ ਉਹ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਵਾਪਸ ਪਰਤ ਰਹੇ ਨੇ, ਉਹਨਾਂ ਦੇ ਪਰਿਵਾਰ ਹਾਲਾਂਕਿ ਮੀਡੀਆ ਨਾਲ ਗੱਲਬਾਤ ਤੋਂ ਗੁਰੇਜ਼ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਇਸ ਵੇਲੇ ਕਿਉਂਕਿ ਲੰਬੇ ਸਮੇਂ ਤੋਂ ਇੱਥੇ ਬੈਠੇ ਸਨ, ਪਰੇਸ਼ਾਨ ਸਨ, ਪਰ ਹੁਣ ਜਿਹੜਾ ਉਹ ਚਾਹ ਪ੍ਰਸ਼ਾਦੇ ਦਾ ਲੰਗਰ ਜਿਹੜਾ ਇਸ ਵੇਲੇ ਛਕਾਇਆ ਜਾ ਰਿਹਾ ਸਾਰੇ ਪਰਿਵਾਰਾਂ ਨੂੰ, ਚਾਹੇ ਉਹ ਇਸ ਵੇਲੇ ਖਾਸੇ ਪਰੇਸ਼ਾਨ ਵੀ ਨੇ।
ਤੋ ਇਹ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਡਿਪੋਰਟ ਹੋ ਕੇ ਇਸ ਵੇਲੇ ਪਰਤ ਰਹੇ ਨੇ। ਦੁਪਹਿਰ ਤੋਂ ਹੀ 2-3 ਵਜੇ ਤੋਂ ਹੀ ਇੱਥੇ ਇਹ ਪਰਿਵਾਰ ਪਰੇਸ਼ਾਨੀ ਦੇ ਆਲਮ 'ਚ ਬੈਠੇ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਭਾਜੀ, ਮਿਲੀ ਜਾਣਕਾਰੀ, ਬੱਚੇ ਪਹੁੰਚ ਗਏ ਕਹਿੰਦੇ?
ਹਾਂਜੀ।
ਹਾਂਜੀ, ਇੱਕ ਹਾਂਜੀ।
ਸਦਾ ਕੰਮ।
ਭਾਜੀ, ਰਾਤ ਦਾ 1:15 ਦਾ ਸਮਾਂ ਹੋ ਚੁੱਕਿਆ ਹੈ, ਇੱਥੇ ਤੁਹਾਡੇ ਉੱਤੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ।
ਇਹ ਐਸਜੀਪੀਸੀ ਦਾ ਬਹੁਤ ਧੰਨਵਾਦ ਹੈ ਜੀ, ਉਹਨਾਂ ਨੇ ਲੰਗਰ ਪਹੁੰਚਾਇਆ।
ਖਬਰ ਮਿਲ ਗਈ, ਬੱਚੇ ਪਹੁੰਚ ਗਏ ਜੀ?
ਪਤਾ ਨਹੀਂ ਅਜੇ ਨਹੀਂ ਪਤਾ।
ਫਲਾਈਟ ਆ ਗਈ ਕਹਿੰਦੇ?
ਹਾਂਜੀ, ਇਹ ਸੁਣ ਰਹੇ।
ਥੋੜੀ ਜਾਣਕਾਰੀ ਦਿਓਗੇ ਭਾਜੀ, ਕੌਣ ਆ ਰਿਹਾ ਤੁਹਾਡੇ?
ਸਾਡੇ ਪਿੰਡ ਦਾ ਮੁੰਡਾ ਜੀ ਗੁਰਜਿੰਦਰ ਸਿੰਘ ਆ ਰਿਹਾ, ਅਸੀਂ ਉਹਨੂੰ ਲੈਣ ਆਏ ਹਾਂ।
ਕਦੋਂ ਗਏ ਸੀ ਭਾਜੀ?
ਅਪ੍ਰੈਲ 'ਚ ਗਿਆ ਸੀ, ਅਪ੍ਰੈਲ 2024 'ਚ।
ਅੱਛਾ, 8-9 ਮਹੀਨੇ ਚ ਪਹੁੰਚਿਆ ਤੇ ਆ ਗਿਆ। ਤੋ ਜ਼ਿਆਦਾ ਗੱਲਬਾਤ ਤੋਂ ਗੁਰੇਜ਼ ਕੀਤਾ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧਿਕਾਰੀ ਸੰਦੀਪ ਸਿੰਘ ਮੌਜੂਦ ਨੇ। ਭਾਜੀ, ਕੀ ਪ੍ਰਬੰਧ ਕੀਤਾ ਗਿਆ ਜੀ?
ਵੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਜਿੱਥੇ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਗਿਆ ਹੈ, ਉਹਨਾਂ ਨੂੰ ਆਪੋ ਆਪਣੇ ਘਰੇ ਪਹੁੰਚਾਉਣ ਵਾਸਤੇ, ਚਾਹੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੁਕਣਾ ਚਾਹੁੰਦੇ ਨੇ, ਉੱਥੇ ਰਿਹਾਇਸ਼ ਦਾ ਪ੍ਰਬੰਧ ਹੈ, ਉੱਥੇ ਵਿਸ਼ੇਸ਼ ਤੌਰ ਤੇ ਲੰਗਰ ਦਾ ਪ੍ਰਬੰਧ ਵੀ ਹੈ। ਉਹਦੇ ਨਾਲ ਨਾਲ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਯੋਗ ਸਾਡੇ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਤੇ ਲੰਗਰ ਦਾ ਵੀ ਇੱਥੇ ਵਿਸ਼ੇਸ਼ ਪ੍ਰਬੰਧ ਜਿਹੜਾ ਹੈ ਏਅਰਪੋਰਟ ਤੇ ਕੀਤਾ ਗਿਆ ਹੈ। ਤੇ ਤੁਸੀਂ ਵੇਖ ਹੀ ਰਹੇ ਕਿ ਪਰਿਵਾਰ ਜਿਹੜੇ ਨੇ ਸ਼ਾਮਾਂ ਦੇ ਆ ਕੇ ਇੱਥੇ ਬੈਠੇ ਨੇ ਤੇ ਹੁਣ ਜਿਹੜੀ ਆ ਉਹ ਫਲਾਈਟ ਜਿਹੜੀ ਇੱਥੇ ਲੈਂਡ ਹੋਈ ਆ, ਹੁਣ ਰਾਤ ਦੇ ਤਕਰੀਬਨ 12, 12:30 ਦਾ ਸਮਾਂ ਜਿਹੜਾ ਉਹ ਹੋ ਚੁੱਕਾ ਹੈ, 1:30 ਵੱਜ ਗਿਆ ਹੈ ਤੇ ਇਸ ਤੋਂ ਇਲਾਵਾ ਅਜੇ ਹੋਰ ਸਮਾਂ ਲੱਗਣਾ, ਯਾਨੀ ਕਿ ਸਵੇਰ ਹੋ ਜਾਣੀ ਹੈ। ਤੇ ਏਅਰਪੋਰਟ ਪਲੇਟਫਾਰਮ ਤੁਹਾਨੂੰ ਪਤਾ ਵੀ ਇਸ ਤਰ੍ਹਾਂ ਦਾ ਕਿ ਇੱਥੇ ਮਹਿੰਗਾਈ ਬਹੁਤ ਹੈ ਤੇ ਇਹ ਲੰਗਰ ਪ੍ਰਸ਼ਾਦੇ ਦਾ ਵੀ ਜਿਹੜਾ ਵਾ ਉਹ ਬੜੀ ਮੁਸ਼ਕਲ ਆ ਰਹੀ ਸੀਗੀ, ਮੰਗ ਸੀਗੀ ਸੰਗਤ ਦੀ, ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਭੰਡਾਰਿਆਂ ਚੋਂ ਲੰਗਰ ਜਿਹੜਾ ਉਹ ਇੱਥੇ ਪਹੁੰਚਿਆ ਹੈ ਤੇ ਲੰਗਰ ਸੰਗਤਾਂ ਛਕ ਕੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰ ਰਹੀਆਂ ਨੇ। ਤੇ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਹੈ ਹੀ ਸੰਗਤਾਂ ਦੀ ਸੇਵਾ 'ਚ ਹਾਜ਼ਰ ਹੈ ਹਰ ਟਾਈਮ। ਸਿੱਖਾਂ ਦੀ ਜਿਹੜੀ ਆ ਉਹ ਸੇਵਾ ਵਾਲੀ ਸੰਸਥਾ ਹੈ, ਜਿੱਥੇ ਜ਼ਰੂਰਤ ਹੁੰਦੀ, ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਸਭ ਤੋਂ ਪਹਿਲਾਂ ਪਹੁੰਚਦੀ ਹੈ ਜੀ।
ਬਿਲਕੁਲ, ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਕਿਤੇ ਵੀ ਦੇਸ਼ 'ਚ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਹਰ ਥਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹੁੰਚ ਕੇ ਇਨਸਾਨੀਅਤ ਪ੍ਰਤੀ ਆਪਣੇ ਫਰਜ਼ ਦੀ ਅਦਾਇਗੀ ਕੀਤੀ ਜਾਂਦੀ ਹੈ। ਤੋ ਇਹੀ ਤਸਵੀਰ ਇਸ ਵੇਲੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਨਜ਼ਰ ਆ ਰਹੀ, ਜਿੱਥੇ ਰਾਤ ਦੇ 1:30 ਵਜੇ, ਯਾਨੀ ਕਿ ਤੜਕਸਾਰ 1:30 ਵਜੇ ਵੀ ਚਾਹੇ ਫਲਾਈਟ ਪਹੁੰਚ ਚੁੱਕੀ ਹੈ, ਯਾਤਰੀ ਹਲੇ ਬਾਹਰ ਨਹੀਂ ਆਏ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਅੰਦਰ ਪਹੁੰਚ ਚੁੱਕੇ ਹੈ, ਪਰ ਇੰਤਜ਼ਾਰ ਕੀਤਾ ਜਾ ਰਿਹਾ ਹੈ ਡਿਪੋਰਟ ਹੋ ਕੇ ਪਰਤੇ ਭਾਰਤੀਆਂ ਦਾ, ਖਾਸ ਕਰਕੇ ਪੰਜਾਬੀਆਂ ਦੇ ਬਾਹਰ ਆਉਣ ਦਾ। ਪਰ ਇੱਕ ਤਸਵੀਰ ਇਸ ਸੇਵਾ ਦੀ ਹੈ, ਜਿੱਥੇ ਵੱਡੀ ਗਿਣਤੀ ਵਿੱਚ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਮੀਡੀਆ ਕਰਮੀ ਮੌਜੂਦ ਨੇ, ਪਰ ਕਿਉਂਕਿ ਦੁਪਹਿਰ ਤੋਂ ਹੀ ਲਗਾਤਾਰ ਇੱਥੇ ਮੌਜੂਦ ਸਨ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਜਹਾਜ਼ ਦੇ ਇੱਥੇ ਪਹੁੰਚਣ ਦਾ। ਤੋਂ ਫਲਾਈਟ ਇੱਥੇ ਪਹੁੰਚਣ ਤੋਂ ਬਾਅਦ ਹੁਣ ਇੰਤਜ਼ਾਰ ਹੈ ਕਿ ਕਦੋਂ ਸੁਰੱਖਿਆ ਏਜੰਸੀਆਂ ਦੀ ਪੁੱਛਗਿੱਛ, ਇਮੀਗ੍ਰੇਸ਼ਨ ਦੀ ਫਾਰਮੈਲਿਟੀ ਪੂਰੀ ਹੋਣ ਤੋਂ ਬਾਅਦ ਸੁਰੱਖਿਆ ਏਜੰਸੀ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾਣੀ ਹੈ ਕਿ ਕੀ ਕਿਸੇ ਦੇ ਖਿਲਾਫ ਕੋਈ ਅਪਰਾਧਿਕ ਮਾਮਲਾ ਦਰਜ ਤਾਂ ਨਹੀਂ, ਕੋਈ ਕਿਸੇ ਅਦਾਲਤ ਦੇ ਵਿੱਚ ਕੇਸ ਤਾਂ ਨਹੀਂ ਚੱਲ ਰਿਹਾ। ਇਸ ਸਭ ਦੀ ਜਾਂਚ ਪੜਤਾਲ ਤੋਂ ਬਾਅਦ ਪੰਜਾਬ, ਹਰਿਆਣਾ, ਚੰਡੀਗੜ੍ਹ ਨਾਲ ਸੰਬੰਧਿਤ ਡਿਪੋਰਟ ਹੋਏ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਹਰਿਆਣਵੀਆਂ ਨੂੰ ਬੱਸਾਂ ਦੇ ਰਾਹੀਂ ਘਰੋਂ ਘਰੀ ਰਵਾਨਾ ਕੀਤਾ ਜਾਣਾ, ਜਦਕਿ ਬਾਕੀ ਸੂਬਿਆਂ ਗੁਜਰਾਤ, ਗੋਆ, ਮਹਾਰਾਸ਼ਟਰ, ਰਾਜਸਥਾਨ ਆਦਿ ਸੂਬਿਆਂ ਨਾਲ ਸੰਬੰਧਿਤ ਲੋਕਾਂ ਨੂੰ ਸਵੇਰੇ 6:30 ਵਜੇ ਇੱਥੋਂ ਇੱਕ ਵਿਸ਼ੇਸ਼ ਉਡਾਨ ਦੇ ਰਾਹੀਂ ਰਵਾਨਾ ਕੀਤਾ ਜਾਣਾ ਹੈ। ਤਾਂ ਉਹਨਾਂ ਦੀ ਰਿਹਾਇਸ਼ ਅਤੇ ਲੰਗਰ ਪਾਣੀ ਦੇ ਵਿਸ਼ੇਸ਼ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ ਨੇ। ਤੋਂ ਇਹ ਤਸਵੀਰਾਂ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੀਆਂ ਨੇ, ਜਿੱਥੇ ਇੰਤਜ਼ਾਰ ਕੀਤਾ ਜਾ ਰਿਹਾ ਹੈ ਯਾਤਰੀਆਂ ਦੇ ਬਾਹਰ ਆਉਣ ਦਾ। ਪਰ ਇੱਕ ਸਵਾਲ ਖੜਾ ਕਰਦਾ ਹੈ ਦ੍ਰਿਸ਼ ਕਿ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਪਰ ਇਸ ਤੋਂ ਪਹਿਲਾਂ ਜਿਹੜੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਇਸ ਮੁੱਦੇ ਤੇ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ। ਕਦੇ ਮੁੱਖ ਮੰਤਰੀ ਪੰਜਾਬ ਪਹੁੰਚਦੇ ਨੇ, ਕਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚਦੇ ਨੇ ਜਾਂ ਫਿਰ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਪਹੁੰਚਦੇ ਨੇ, ਤਾਂ ਇੱਕ ਦੂਸਰੇ ਦੇ ਸਿਆਸੀ ਹਮਲੇ ਕੀਤੇ ਜਾਂਦੇ ਨੇ। ਪਰ ਅਸਲ ਮੁੱਦਾ, ਅਸਲ ਸਵਾਲ ਇਹੀ ਹੈ ਕਿ ਆਖਰਕਾਰ ਕਿਉਂ ਨੌਬਤ ਆਈ ਕਿ ਨੌਜਵਾਨ 50-60 ਲੱਖ ਰੁਪਏ ਖਰਚ ਕੇ, ਆਪਣੇ ਜ਼ਮੀਨਾਂ ਜਾਇਦਾਦ ਗਹਿਣੇ ਰੱਖ ਕੇ, ਕਰਜ਼ੇ ਚੱਕ ਕੇ ਬਾਹਰ ਦਾ ਰੁਖ ਕਰ ਰਹੇ ਨੇ। ਕਿਉਂ ਨਹੀਂ ਉਹਨਾਂ ਦੇ ਲਈ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾ ਰਹੇ? ਹੁਣ ਜੇ ਜਦੋਂ 104 ਭਾਰਤੀ ਪਹਿਲਾਂ ਡਿਪੋਰਟ ਹੋ ਚੁੱਕੇ ਨੇ, 119 ਅੱਜ ਆ ਰਹੇ ਨੇ ਜਾਂ ਫਿਰ ਕੱਲ 157 ਭਾਰਤੀਆਂ ਦੇ ਹੋਰ ਡਿਪੋਰਟ ਹੋਣ ਦੀ ਖਬਰ ਹੈ, ਤਾਂ ਕੀ ਸਰਕਾਰਾਂ ਵੱਲੋਂ ਇਹਨਾਂ ਦੀ ਬਾਂਹ ਫੜੀ ਜਾਊਗੀ? ਕੀ ਇਹਨਾਂ ਦੇ ਮੁੜ ਵਸੇਬੇ ਦੇ ਲਈ ਕੋਈ ਖਾਸ ਉਪਰਾਲਾ ਕੀਤਾ ਜਾਊ? ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.